ਕੁੜੀ ਸੀ, ਉਹਦੇ ਨਾਲ ਸ਼ਰਾਰਤਾਂ ਕਰਨੀਆਂ ਹਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਕੋਲ ਹੋਰ ਵੀ ਬੀਬੀਆਂ ਬੈਠੀ ਹੈ, ਬਹੁਤ ਮਾੜੀ ਗੱਲ ਹੈ, ਕਿਉਂਕਿ ਇਹ ਇਹ ਵੀ ਇੱਕ ਬੇਅਦਬੀ ਆ। ਕਈ ਅੱਜ ਵੀ ਗੁਰੂ ਘਰਾਂ ਦੇ ਵਿੱਚ ਜਿਹੜੇ ਪ੍ਰਧਾਨ ਆ, ਕੋਈ ਪ੍ਰਬੰਧਕ ਆ, ਕੋਈ ਮੈਨੇਜਰ ਆ, ਉਹਨਾਂ ਨੂੰ ਪਤਾ ਹੀ ਨਹੀਂ ਗੁਰਸਿੱਖੀ ਬਾਰੇ। ਹੁਣ ਜੇ ਗੁਰਸਿੱਖ ਬੰਦਾ, ਪ੍ਰਧਾਨ ਦਾ ਬੱਚਾ ਇਹੋ ਜਿਹੇ ਕੰਮ ਕਰੇਗਾ, ਤੇ ਜੇ ਕੋਈ ਆਮ ਇਨਸਾਨ ਹੁੰਦਾ ਤੇ ਲੋਕਾਂ ਨੇ ਹੁਣ ਤੱਕ ਕੁੱਟ-ਕੁੱਟ ਉੱਥੇ ਕਮੇਟੀ ਨੇ ਮਾਰ ਦੇਣਾ ਸੀਗਾ ਪਿੰਡ ਵਾਲਿਆਂ ਨੇ। ਅੱਜ ਕੱਲ੍ਹ ਨਵੇਂ ਮੁੰਡੇ ਜਿਹੜੇ, ਉਹਨਾਂ ਨੇ ਘੰਟੇ ਬਾਅਦ ਬਾਣਾ ਪਾਇਆ ਹੁੰਦਾ, ਦੋ ਘੰਟੇ ਬਾਅਦ ਬਾਣਾ ਲਾਹ ਕੇ ਤੇ ਪੈਂਟ ਕਮੀਜ਼ ਪਾ ਕੇ ਰੋਡ ਤੇ ਫਿਰਦੇ ਹੁੰਦੇ ਆ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਾਂਗੇ, ਸ਼ਰਾਰਤਬਾਜ਼ੀ ਕਰਾਂਗੇ।
ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓ ਐਦਾਂ ਦੀ ਵਾਇਰਲ ਹੁੰਦੀਆਂ ਨੇ ਜਿੱਥੇ ਗੁਰਾਂ ਦੀਆਂ ਗੁਰਾਂ ਦੀ ਬੀੜ ਸਾਹਿਬ ਦੇ ਸਾਹਮਣੇ ਜਾਂ ਹਜ਼ੂਰੀ ਦੇ ਵਿੱਚ ਬਹੁਤ ਸਾਰੀ ਇਦਾਂ ਦੀ ਵੀਡੀਓ ਵਾਇਰਲ ਹੁੰਦੀਆਂ ਨੇ ਆਪੱਤੀਜਨਕ, ਜਿਹੜੇ ਦੇਖਣ ਯੋਗ ਨਹੀਂ ਹੁੰਦੀਆਂ। ਸੋ ਇੱਕ ਇਦਾਂ ਦੀ ਇਹ ਵੀਡੀਓ ਸਾਹਮਣੇ ਆਈ ਹੈ ਪਟਿਆਲਾ ਤੋਂ, ਇੱਕ ਗੁਰਦੁਆਰਾ ਸਾਹਿਬ ਤੋਂ, ਜਿੱਥੇ ਇੱਕ ਲੜਕਾ ਇੱਕ ਲੜਕੀ ਦੇ ਨਾਲ ਚੌੜਬਾਜ਼ੀ ਕਰ ਰਿਹਾ ਜਾਂ ਉਹਦੇ ਨਾਲ ਛੇੜਛਾੜ ਕਰ ਰਿਹਾ ਤੇ ਉੱਥੇ ਕੁਝ ਲੇਡੀਜ਼ ਵੀ ਬੈਠੀਆਂ ਹੁੰਦੀਆਂ ਨੇ। ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਸੋ ਉਸੇ ਤੇ ਹੀ ਚਰਚਾ ਰਹੇਗੀ। ਅੱਜ ਸਾਡੇ ਨਾਲ ਛਿਆਨਵੇਂ ਕਰੋੜੀ ਮੁੱਖ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਨੇ, ਸੋ ਉਹਨਾਂ ਦੇ ਨਾਲ ਇਸੇ ਤੇ ਹੀ ਚਰਚਾ ਰਹੇਗੀ ਕਿ ਕਿਸ ਤਰੀਕੇ ਦੇ ਨਾਲ ਅੱਜ ਬੇਅਦਬੀਆਂ ਹੁੰਦੀਆਂ ਨੇ ਤੇ ਕਿੱਦਾਂ ਦੀ ਸਜ਼ਾਵਾਂ ਹੁੰਦੀਆਂ ਨੇ, ਤੇ ਨਿਹੰਗ ਸਿੰਘ ਵੀ ਉੱਥੇ ਪਹੁੰਚੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਕਹਿਣਾ ਚਾਹੋਗੇ ਜਿਹੜੀ ਇਹ ਵੀਡੀਓ ਸਾਹਮਣੇ ਨਿਕਲ ਕੇ ਆ ਰਹੀ ਹੈ? ਹਾਲਾਂਕਿ ਬਹੁਤ ਸਾਰੀਆਂ ਇੱਦਾਂ ਦੀ ਵੀਡੀਓ ਸਾਹਮਣੇ ਆਉਂਦੀਆਂ ਨੇ ਜਿੱਥੇ ਬਾਬਾ ਜੀ ਦੀ ਹਜ਼ੂਰੀ ਸਾਹਮਣੇ ਬਹੁਤ ਸਾਰੇ ਗਲਤ ਕੰਮ ਹੁੰਦੇ ਨੇ ਤੇ ਨਿਹੰਗ ਜਥੇਦਾਰ ਵੀ ਪਹੁੰਚਦੇ ਨੇ ਉੱਥੇ ਤੇ ਯਾਨੀ ਇੱਦਾਂ ਦੇ ਸਟੈਪ ਚੱਕਦੇ ਨੇ ਕਿ ਉਹਨਾਂ ਨੂੰ ਕੋਈ ਨਾ ਕੋਈ ਸਜ਼ਾ ਦਈਏ, ਯਾਨੀ ਫਿਰ ਵੀ ਲੋਕੀ ਸਮਝਦੇ ਨਹੀਂ ਹੈਗੇ। ਤੁਸੀਂ ਇਸ ਵੀਡੀਓ ਤੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਹੈ ਨਾ, ਉੱਥੇ ਸਾਨੂੰ ਸਤਿਕਾਰ ਬਹੁਤ ਵੱਡਾ ਕਰਨਾ ਚਾਹੀਦਾ ਮਹਾਰਾਜ ਦਾ ਨਾ, ਕਿਉਂਕਿ ਸਾਡੇ ਲਈ ਸਾਰਾ ਕੁਛ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਦੇਖੋ, ਜਿਵੇਂ ਹੁਣ ਉਹ ਬੱਚੇ ਦੀ ਹਰਕਤ, ਜੋ ਕੁੜੀ ਸੀ ਉਹਦੇ ਨਾਲ ਸ਼ਰਾਰਤਾਂ ਕਰਨੀਆਂ ਹਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਭਾਵੇਂ ਕੋਈ ਰਿਸ਼ਤੇਦਾਰ ਹੋਵੇ ਜਾਂ ਨਾ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇਹੋ ਜਿਹੀ ਇੱਕ ਕੋਝੀ ਹਰਕਤਾਂ ਕਰਨੀਆਂ, ਕੋਲ ਹੋਰ ਵੀ ਬੀਬੀਆਂ ਬੈਠੀ ਹੈ, ਬਹੁਤ ਮਾੜੀ ਗੱਲ ਹੈ, ਕਿਉਂਕਿ ਇਹ ਇਹ ਵੀ ਇੱਕ ਬੇਅਦਬੀ ਆ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੇ ਆਪਾਂ ਦੇਖੋ ਜਾ ਕੇ ਉੱਥੇ ਨਮਸਕਾਰ ਕਰਕੇ ਉੱਥੇ ਆਪਣਾ ਸਿਰ ਹੀ ਨਹੀਂ ਚੱਕਿਆ ਜਾਂਦਾ ਕਿਸੇ ਦਾ, ਕਿਉਂਕਿ ਗੁਰੂ ਮਹਾਰਾਜ ਦੀ ਹਜ਼ੂਰੀ ਸਭ ਤੋਂ ਵੱਡੀ ਸਾਡੇ ਲਈ। ਇਸ ਕਰਕੇ ਜਿਵੇਂ ਜੇ ਉਹ ਪ੍ਰਧਾਨ ਦਾ ਮੁੰਡਾ ਹੈ ਤੇ ਇਹ ਨਹੀਂ ਵੀ ਆਪਾਂ ਗਲਤ ਹਰਕਤਾਂ ਕਰੀਏ, ਇਹਨਾਂ ਚੀਜ਼ਾਂ ਤੋਂ ਬਾਜ਼ ਹੋਣਾ ਚਾਹੀਦਾ, ਕਿਉਂਕਿ ਇੱਕ ਜੇ ਪ੍ਰਧਾਨ ਹੈ, ਅੱਜ ਕੱਲ੍ਹ ਪ੍ਰਧਾਨਾਂ ਦਾ ਵੀ ਬੜਾ ਉਹ ਆ, ਕਈ ਗੁਰੂ ਘਰਾਂ 'ਚ ਬੜੀ ਵਧੀਆ ਕਮੇਟੀ ਹੈ ਨਾ, ਜਿੱਥੇ ਪ੍ਰਬੰਧ ਬੜਾ ਵਧੀਆ ਚੱਲਦਾ ਹੈ। ਕਈ ਅੱਜ ਵੀ ਗੁਰੂ ਘਰਾਂ ਦੇ ਵਿੱਚ ਜਿਹੜੇ ਪ੍ਰਧਾਨ ਆ, ਕੋਈ ਪ੍ਰਬੰਧਕ ਆ, ਕੋਈ ਮੈਨੇਜਰ ਆ, ਉਹਨਾਂ ਨੂੰ ਪਤਾ ਹੀ ਨਹੀਂ ਗੁਰਸਿੱਖੀ ਬਾਰੇ। ਕਈਆਂ ਨੇ ਦਾੜ੍ਹੀਆਂ ਕੱਟੀਆਂ ਹੋਈਆਂ ਤੇ ਕਈ ਰਾਤ ਨੂੰ ਜੇ ਪਹਿਲੀ ਗੱਲ ਤੇ ਗਾਤਰਾ ਹੀ ਨਹੀਂ ਪਾਉਂਦੇ ਕਈ ਕਈ ਬੜੇ ਅੱਜ ਕੱਲ੍ਹ ਮਸਲੇ ਆ ਰਹੇ ਗੁਰੂ ਘਰਾਂ 'ਚ, ਕਿਉਂਕਿ ਉਹਨਾਂ ਨੇ ਕਮੇਟੀ ਦਾ ਪ੍ਰਬੰਧ ਜ਼ਰੂਰ ਸਾਂਭਣਾ, ਪ੍ਰਧਾਨਗੀ ਵੀ ਲੈਣੀ ਆ, ਕਮੇਟੀ ਦਾ ਸੈਕਟਰੀ ਵੀ ਬਣਨਾ, ਹਰ ਅਹੁਦਾ ਲੈਣਾ ਹੈ, ਪਰ ਗੁਰਸਿੱਖ ਨਹੀਂ ਬਣਨਾ, ਗੁਰੂ ਵਾਲੇ ਨਹੀਂ ਬਣਨਾ, ਅੰਮ੍ਰਿਤਧਾਰੀ ਨਹੀਂ ਬਣਨਾ, ਪਰ ਪ੍ਰਧਾਨਗੀ ਵੀ ਨਹੀਂ ਛੱਡਣੀ। ਇਹ ਮਸਲੇ ਵੀ ਬੜੇ ਆ ਰਹੇ ਆ। ਇਸ ਕਰਕੇ ਜੇ ਇਹੋ ਜਿਹੀ ਹਰਕਤ ਕਰਨੀ ਜਿਹੜੇ ਬੱਚੇ ਨੇ ਗਲਤ ਗੱਲ, ਤੇ ਉਹਦੀ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਤੇ ਜੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀ ਹੈ, ਚੰਗੀ ਗੱਲ ਆ, ਤੇ ਉਹ ਸਾਰਾ ਮਸਲੇ ਦਾ ਹੱਲ ਆਪੇ ਕੱਢਣਗੇ ਜਿਹੜੇ ਪਹੁੰਚੇ ਆਪਣੇ ਸਿੰਘ। ਚਲੋ ਜਥੇਬੰਦੀ ਦੇ, ਮਹਾਰਾਜ ਚੜ੍ਹਦੀ ਕਲਾ ਕਰੇ, ਪਰ ਪ੍ਰਧਾਨ ਨੂੰ ਸੋਚਣ ਦੀ ਲੋੜ ਏ। ਜੇ ਬੱਚੇ ਗੁਰੂ ਗੁਰਸਿੱਖੀ ਦੇ ਨਾਲ ਜੁੜਨਗੇ, ਚੰਗੇ ਕੰਮ ਕਰਨਗੇ ਤੇ ਲੋਕ ਉਪਮਾ ਕਰਦੇ ਆ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਾਂਗੇ, ਸ਼ਰਾਰਤਬਾਜ਼ੀ ਕਰਾਂਗੇ, ਤੇ ਲੋਕਾਂ ਤੇ ਬੜਾ ਮਾੜਾ ਅਸਰ ਪੈਂਦਾ, ਨਾਲੇ ਉਹ ਵੀ ਗੁਰੂ ਦੀ ਹਜ਼ੂਰੀ 'ਚ।
ਖਾਲਸਾ ਜੀ, ਇਹ ਵੀ ਗੱਲਾਂ ਉੱਠ ਰਹੀਆਂ ਨੇ ਉੱਥੇ, ਨਿਹੰਗ ਸਿੰਘ ਜੀ ਖਾਲਸਾ ਜੀ ਇਹ ਗੱਲ ਕਰ ਰਹੇ ਨੇ, ਕਹਿੰਦੇ ਅਗਰ ਤੁਹਾਡੇ ਬੇਟੇ ਦੀ ਜਗ੍ਹਾ ਜਿਸ ਤਰੀਕੇ ਦੇ ਨਾਲ ਕਹਿੰਦੇ ਦਾੜਾ ਪ੍ਰਕਾਸ਼ ਕੀਤਾ ਹੋਇਆ, ਦਸਤਾਰ ਵੀ ਹੈ ਤੇ ਤੇ ਉਹਨਾਂ ਨੇ ਗਾਤਰਾ ਵੀ ਪਾਇਆ, ਕਹਿੰਦੇ ਇਹਨਾਂ ਇਸ ਦੀ ਥਾਂ ਅਗਰ ਕੋਈ ਮੋਨਾ ਬੰਦਾ ਹੁੰਦਾ ਤਾਂ ਤੁਸੀਂ ਕੁੱਟ-ਕੁੱਟ ਕੇ ਮਾਰ ਦੇਣਾ ਸੀ। ਤੁਹਾਨੂੰ ਕੀ ਲੱਗਦਾ ਹੈ ਇਹਦੇ ਬਾਰੇ, ਤੁਹਾਡੀ ਕੀ ਸੋਚਣੀ ਹੈ?
ਦੇਖੋ, ਬਿਲਕੁਲ ਸਹੀ ਗੱਲ ਹੈ। ਜੇ ਕੋਈ ਹੁਣ ਕੋਈ ਮੋਨਾ ਬੰਦਾ ਹੁੰਦਾ, ਉੱਥੇ ਆਪਾਂ ਨੇ ਹੋਰ ਬੜਾ ਕੁਝ ਕਹਿਣਾ ਸੀਗਾ, ਹਨਾ। ਤੇ ਜੇ ਪ੍ਰਧਾਨ ਦੇ ਬੱਚੇ ਇਹੋ ਜਿਹੀ ਹਰਕਤਾਂ ਕਰਨਗੇ ਤੇ ਲੋਕ ਕੀ ਸੋਚਣਗੇ? ਕਿਉਂਕਿ ਉਹ ਵੀ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੁੜੀ ਨਾਲ ਸ਼ਰਾਰਤਬਾਜ਼ੀ ਕਰਨੀ ਜਾਂ ਛੇੜਖਾਨੀਆਂ ਕਰ ਰਿਹਾ, ਉਹ ਗਲਤ ਗੱਲ ਆ। ਉਹ ਤੇ ਹੁਣ ਸਾਰੇ ਜਿਹੜੇ ਸਿੰਘ ਗਏ, ਉਹਨਾਂ ਦੇ ਵਿੱਚ ਪਤਾ ਲੱਗੂ ਵੀ ਕੀ ਹਰਕਤ ਸੀ, ਕੀ ਗੱਲ ਸੀਗੀ, ਵੀ ਉਹਨੂੰ ਉਹੋ ਜਿਹੀ ਸਜ਼ਾ ਦਿੱਤੀ ਜਾਣੀ ਚਾਹੀਦੀ ਜਿਹੋ ਜਿਹੇ ਕੰਮ ਕੀਤਾ ਨਾ। ਜੇ ਪ੍ਰਸ਼ਾਸਨ ਦੀ ਕਾਰਵਾਈ ਏ ਤੇ ਪ੍ਰਸ਼ਾਸਨ ਕਾਰਵਾਈ ਕਰੇ, ਤੇ ਬਾਕੀ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀ ਹੈ ਤੇ ਗਾਂਹ ਤੋਂ ਇਹੋ ਜਿਹੇ ਕੰਮਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਜੇ
ਪਰ ਕੀ ਖਾਲਸਾ ਜੀ, ਕਿਵੇਂ ਹੋ ਸਕਦਾ ਕਿ ਜਿਸ ਤਰੀਕੇ ਦੇ ਨਾਲ ਉਹ ਗਏ ਸੀ, ਬੈਠੇ ਸੀ, ਨਿਹੰਗ ਸਿੰਘ ਗੱਲ ਕਰ ਰਹੇ ਨੇ, ਉਹ ਕਹਿੰਦੇ ਕਿ ਥੋੜੀ ਤਲਖੀ ਵੀ ਹੋ ਗਈ ਸੀ ਉੱਥੇ ਤੇ ਕਹਿੰਦੇ ਪ੍ਰਧਾਨ ਵੀ ਥੋੜਾ ਯਾਨੀ ਤੱਤੇ ਕੌਚ ਬੋਲ ਗਏ ਸੀ, ਉਹ ਕਹਿੰਦੇ ਕਿ ਕਿਸ ਤਰੀਕੇ ਦੇ ਨਾਲ ਧਮਕੀਆਂ ਟਾਈਪ ਯਾਨੀ ਗੱਲਾਂ ਕਰ ਰਹੇ ਸੀ। ਤੁਹਾਨੂੰ ਕੀ ਲੱਗਦਾ ਕਿ ਇੱਕ ਪ੍ਰਧਾਨਗੀ ਦਾ ਅਹੁਦਾ ਤੇ ਦੂਜੇ ਪਾਸੇ ਇਹ ਕਹਿਣਾ ਕਿ ਆਪਾਂ ਬੈਠ ਕੇ ਬਾਅਦ ਚ ਗੱਲ ਕਰਾਂਗੇ ਤੇ ਇੱਕ ਛੋਟਾ ਬੱਚਾ ਹੈ, ਯਾਨੀ ਗੁਰਦੁਆਰਾ ਸਾਹਿਬ ਦੇ ਵਿੱਚ ਐਦਾਂ ਦੀਆਂ ਗੱਲਾਂ ਹੋਣੀਆਂ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਵੀ ਇਹ ਚਿੰਤਾਜਨਕ ਹੈ, ਕਿਉਂਕਿ ਬਹੁਤ ਸਾਰੇ ਲੋਕੀ ਅੱਜ ਵੀ ਸੰਭਲਦੇ ਨਹੀਂ ਹੈਗੇ ਕਿ ਜਿਹੜੀ ਐਦਾਂ ਦੀ ਕੁਝ ਹੀ ਹਰਕਤਾਂ ਕਰਦੇ ਰਹਿੰਦੇ ਆ?
ਦੇਖੋ, ਵਿਸ਼ਾ ਤੇ ਜਾਂਚ ਦਾ ਹੈ। ਜੇ ਪ੍ਰਧਾਨ ਹੁਣ ਤਲਖੀ ਕਰਦਾ ਹੈ ਜਾਂ ਗਲਤ ਬੋਲਦਾ, ਦੇਖੋ ਜਦੋਂ ਗਲਤੀ ਤੇ ਆਪਣੀ ਹੈ ਨਾ, ਜੇ ਗਲਤੀ ਆ, ਉਹ ਗਲਤੀ ਨੂੰ ਆਪਾਂ ਗਲਤੀ ਮੰਨ ਕੇ ਸੰਗਤ ਦੇ ਵਿੱਚ ਜਾਂ ਸਾਰਿਆਂ ਦੇ ਅੱਗੇ ਵੱਡਿਆਂ ਦੇ ਵਿੱਚ ਜਾਂ ਜਿਹੜੇ ਨਿਹੰਗ ਸਿੰਘ ਪਹੁੰਚੇ, ਗਲਤੀ ਨੂੰ ਗਲਤੀ ਮੰਨਣ ਦਾ ਆਪਾਂ ਨੂੰ ਹੱਕ ਆ। ਤੇ ਜੇ ਆਪਾਂ ਉੱਥੇ ਬਹਿਸਬਾਜ਼ੀ ਕਰਾਂਗੇ, ਉਹਨਾਂ ਮੁੱਦਾ ਭਖੇਗਾ। ਤੇ ਬਾਕੀ ਜਾਂਚ ਵੀ ਹੋਣੀ ਚਾਹੀਦੀ, ਕਿਉਂਕਿ ਵੀਡੀਓ ਕਿਵੇਂ ਬਣੀ, ਕਿਸੇ ਨੇ ਸ਼ਰਾਰਤਬਾਜ਼ੀ ਨਾਲ ਜਾਂ ਬੱਚਾ ਗਲਤ ਕੰਮ ਕਰ ਰਿਹਾ, ਨਾਲ ਕੋਈ ਵੀਡੀਓ ਬਣਾ ਰਿਹਾ, ਤੇ ਫਿਰ ਵੀਡੀਓ ਅਪਲੋਡ ਹੋਣੀ, ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾਣ ਕੇ ਬਦਨਾਮੀ ਕਰਾਉਣ ਵਾਸਤੇ ਨਾ ਕੰਮ ਕੀਤਾ ਗਿਆ ਹੋਵੇ ਵੀ।
ਪਰ ਉਹ ਤਾਂ ਸੀਸੀਟੀਵੀ ਕੈਮਰੇ ਦੀ ਵੀਡੀਓ ਹੈ, ਜਿਸ ਤਰੀਕੇ ਦੇ ਨਾਲ ਆਪਾਂ ਕੈਮਰੇ ਲੱਗੇ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੋਂ ਕਿਸੇ ਨੇ ਵੀਡੀਓ ਕੱਢ ਕੇ ਵਾਇਰਲ ਕੀਤੀ। ਉਹ ਕਹਿੰਦੇ ਵੀਡੀਓ ਵਾਇਰਲ ਕੀਤੀ। ਹਾਲਾਂਕਿ ਗੱਲ ਇਹ ਨਹੀਂ ਕਿ ਵੀਡੀਓ ਵਾਇਰਲ ਕਿਵੇਂ ਹੋਈ, ਗੱਲ ਇਹ ਕਿ ਜੋ ਵੀ ਹੋ ਰਿਹਾ ਇਹ ਚੀਜ਼ਾਂ ਸਹੀ ਹੈ ਜਾਂ ਗਲਤ ਨੇ।
ਨਹੀਂ, ਗੱਲ ਫਿਰ ਉਹੀ ਹੈ ਨਾ ਵੀ ਜੇ ਵੀਡੀਓ ਵਾਇਰਲ ਹੋਈ ਨਾ, ਕੀਤੀ ਤੇ ਕਿਸੇ ਨੇ ਨਾ, ਤੇ ਉਹ ਨਾ ਹੋਵੇ ਵੀ ਕੋਈ ਆਪਸੀ ਇਹਨਾਂ ਦੀ ਚਾਲ ਹੀ ਹੋਵੇ, ਮਿਲੀ ਭੁਗਤ ਹੋਵੇ, ਹਨਾ। ਪਹਿਲਾਂ ਸ਼ਰਾਰਤਬਾਜ਼ੀ ਕਰ ਦੇਣੀ, ਬਾਅਦ 'ਚ ਵੀਡੀਓ ਵਾਇਰਲ ਕਰ ਦੇਣੀ, ਕਿਉਂਕਿ ਨਵੇਂ ਤੋਂ ਨਵਾਂ ਇੱਕ ਮੁੱਦਾ ਬਣਾਉਣਾ, ਇੱਕ ਹਾਈਲਾਈਟ ਹੋਣਾ। ਜਿਵੇਂ ਅੱਜ ਆਪਾਂ ਵੇਖਦੇ ਸੋਸ਼ਲ ਮੀਡੀਆ 'ਤੇ ਕੋਈ ਨਾ ਕੋਈ ਕੰਟਰੋਵਰਸੀ ਖੜੀ ਕਰ ਲੈਣੀ ਬਿਨਾਂ ਮਤਲਬ ਤੋਂ।
ਸ਼ਰਾਰਤਬਾਜ਼ੀ ਜਾਂ ਬੱਚਿਆਂ ਵੱਲੋਂ ਹੈ ਨਾ, ਜਾਂ ਬੱਚੇ ਵੱਲੋਂ ਹਰਕਤਾਂ ਕਰਨੀਆਂ, ਫਿਰ ਵੀਡੀਓ ਵਾਇਰਲ ਕਿਹਨੇ ਕੀਤੀ, ਉਹਨੇ ਕੀਤੀ ਜਾਂ ਨਾਲ ਦੇ ਨੇ ਕੀਤੀ, ਤੇ ਹੈ ਤੇ ਗਲਤ ਹੈ ਨਾ, ਲੋਕਾਂ 'ਚ ਪ੍ਰਚਾਰ ਤੇ ਗਲਤ ਜਾ ਰਿਹਾ ਨਾ ਗੁਰਸਿੱਖੀ ਬਾਰੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹੋ ਜਿਹੀ ਹਰਕਤ ਕਰਨੀ, ਬਦਨਾਮੀ ਕਿਹਦੀ ਹੋ ਰਹੀ? ਸਿੱਖ ਕੌਮ ਦੀ ਹੋ ਰਹੀ ਹੈ ਨਾ। ਤੇ ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਸਾਨੂੰ ਨੱਥ ਪਾਉਣ ਦੀ ਲੋੜ ਹੈ, ਗਾਂਹ ਤੋਂ ਸੁਧਾਰ ਹੋ ਸਕੇ। ਹੁਣ ਥਾਂ ਥਾਂ 'ਤੇ ਕਿਤੇ ਬੇਅਦਬੀ ਹੋ ਜਾਂਦੀ ਹੈ ਵੀ ਹੁਣ ਜੇ ਗੁਰਸਿੱਖ ਬੰਦਾ, ਪ੍ਰਧਾਨ ਦਾ ਬੱਚਾ ਇਹੋ ਜਿਹੇ ਕੰਮ ਕਰੇਗਾ, ਤੇ ਜੇ ਕੋਈ ਆਮ ਇਨਸਾਨ ਹੁੰਦਾ ਤੇ ਲੋਕਾਂ ਨੇ ਹੁਣ ਤੱਕ ਕੁੱਟ-ਕੁੱਟ ਉੱਥੇ ਕਮੇਟੀ ਨੇ ਮਾਰ ਦੇਣਾ ਸੀਗਾ ਪਿੰਡ ਵਾਲਿਆਂ ਨੇ। ਤੇ ਇਸ ਕਰਕੇ ਇਹਨਾਂ ਕੰਮਾਂ ਤੋਂ ਬਾਜ਼ ਆਉਣਾ ਚਾਹੀਦਾ।
ਮੈਂ ਕਿਸੇ ਦਾ ਇੰਟਰਵਿਊ ਕੀਤਾ ਸੀ, ਉਹਨਾਂ ਨੇ ਇੱਕ ਗੱਲ ਕੀ ਕੀਤੀ, ਤੁਹਾਡੇ ਨਿਹੰਗ ਸਿੰਘ ਜੀ ਵਿੱਚੋਂ ਹੀ ਨੇ, ਉਹਨਾਂ ਨੇ ਬਾਣਾ ਪਾਇਆ ਹੋਇਆ ਸੀ। ਉਹ ਕਹਿੰਦੇ ਨੇ ਕਿ ਜਿਹੜੇ ਬਾਣਾ ਤਾਂ ਪਾ ਲੈਂਦੇ ਨੇ ਪਰ ਮਰਿਆਦਾ ਨਹੀਂ ਰੱਖਦੇ ਹੈਗੇ ਪੂਰੇ ਤਰੀਕੇ ਦੇ ਨਾਲ। ਕਹਿੰਦੇ ਕਿ ਹੁਣ ਦੇਖ ਲਓ, ਕਹਿੰਦੇ ਕਿ ਯਾਨੀ ਆਪਣਾ ਕੰਮ ਚਲਾਉਣ ਵਾਸਤੇ ਯਾਨੀ ਯਾਨੀ ਹੁਣ ਰੋਡਾਂ 'ਤੇ ਖੜ੍ਹ ਕੇ ਉਹ ਸਰਦਾਈ ਵੇਚਣ ਲਾ ਜਾਂਦੇ, ਬਾਣਾ ਪਾ ਲੈਂਦੇ ਨੇ, ਯਾਨੀ ਸਿਰਫ ਆਪਣਾ ਕੰਮ ਚਲਾਉਣ ਵਾਸਤੇ, ਪਰ ਮਰਿਆਦਾ ਦੇ ਵਿੱਚ ਕੁਝ ਨਿਹੰਗ ਸਿੰਘ ਨਹੀਂ ਰਹਿੰਦੇ।
ਦੇਖੋ, ਮਰਿਆਦਾ ਵੀ ਬੜੀ ਜ਼ਰੂਰੀ ਹੈ ਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਹਿਲੋਂ ਕਹਿ ਤਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ, ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ, ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਜਦੋਂ ਖਾਲਸਾ ਵਿਪਰਨ ਕੀ ਰੀਤ ਕਰਦਾ, ਮਹਾਰਾਜ ਕਹਿੰਦੇ ਮੈਂ ਉਹਦੀ ਪ੍ਰਤੀਤ ਹੀ ਨਹੀਂ ਕਰਦਾ। ਤੇ ਅਸੀਂ ਨਿਹੰਗ ਸਿੰਘਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਦੋਂ ਆਪਾਂ ਬਾਣਾ ਪਾਇਆ, ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸੱਚਾ ਸੁੱਚਾ ਬਾਣਾ ਹੈ, ਤੇ ਜੇ ਆਪਾਂ ਬਾਣਾ ਪਾ ਲਿਆ ਹੈ ਤੇ ਉਹਦੀ ਲਾਜ ਰੱਖੀਏ ਤੇ ਤਿਆਰ ਬਰ ਤਿਆਰਾ ਬਾਣਾ ਪਾ ਕੇ ਰੱਖੀਏ। ਅੱਜ ਕੱਲ੍ਹ ਨਵੇਂ ਮੁੰਡੇ ਜਿਹੜੇ, ਉਹਨਾਂ ਨੇ ਘੰਟੇ ਬਾਅਦ ਬਾਣਾ ਪਾਇਆ ਹੁੰਦਾ, ਦੋ ਘੰਟੇ ਬਾਅਦ ਬਾਣਾ ਲਾਹ ਕੇ ਤੇ ਪੈਂਟ ਕਮੀਜ਼ ਪਾ ਕੇ ਰੋਡ 'ਤੇ ਫਿਰਦੇ ਹੁੰਦੇ ਆ। ਥੋੜ੍ਹਾ ਜਿਹਾ ਬਾਣਾ ਬੜਾ ਵੱਡਾ ਹੈ, ਬਾਣੇ ਦੀ ਸਾਨੂੰ ਇੱਜ਼ਤ ਰੱਖਣੀ ਚਾਹੀਦੀ ਹੈ, ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਨਾ ਕਿ ਅਸੀਂ ਆਪਣੇ ਸਵਾਰਥ ਲਈ ਬਾਣਾ ਪਾਈਏ। ਜੇ ਬਾਣਾ ਪਾਈਏ ਤੇ ਸੱਚੇ ਮਨ ਦੇ ਨਾਲ ਪਾਈਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਜੁੜ ਕੇ। ਇਹ ਨਹੀਂ ਵੀ ਅਸੀਂ ਬਾਣਾ ਪਾ ਕੇ ਇਕੱਲਾ ਕੰਮ ਕਰਨ ਵਾਸਤੇ ਬਾਣਾ ਪਾਈਏ, ਨਹੀਂ। ਜੇ ਬਾਣਾ ਪਾਉਣਾ ਤੇ ਸੱਚ 'ਤੇ ਰਹਿ ਕੇ ਪਾਓ, ਮਰਜ਼ਾਦਾ 'ਚ ਰਹਿ ਕੇ ਪਾਓ, ਫਿਰ ਬਾਣੇ 'ਚ ਤਿਆਰ ਬਰ ਤਿਆਰ ਰਹਿ ਕੇ ਉਹ ਬਾਣੇ ਦੀ ਪਾਲਣਾ ਵੀ ਕਰੀਏ, ਸ਼ਸਤਰਧਾਰੀ ਹੋ ਕੇ ਗਊ ਗਰੀਬ ਦੀ ਰੱਖਿਆ ਵੀ ਕਰਨੀ ਚਾਹੀਦੀ ਸਾਨੂੰ, ਨਾ ਕਿ ਇਕੱਲੇ ਅਸੀਂ ਬਾਣਾ ਪਾ ਕੇ ਐਵੇਂ ਤੁਰੇ ਫਿਰੀਏ। ਬਾਣਾ ਪਾ ਕੇ ਬਾਣੇ ਦੀ ਲਾਜ ਨੂੰ ਕਾਇਮ ਰੱਖਣਾ, ਗਊ ਗਰੀਬ ਦੀ ਰੱਖਿਆ ਕਰਨੀ, ਕੋਈ ਪੰਥ ਦੇ ਕੰਮਾਂ ਦੇ ਵਿੱਚ ਸਾਨੂੰ ਆਉਣਾ ਜਾਣਾ ਚਾਹੀਦਾ। ਕਿਤੇ ਜਿੱਥੇ ਕਿਤੇ ਬੇਅਦਬੀ ਹੁੰਦੀ ਆ ਜਾਂ ਕੋਈ ਪੰਥ ਦੇ ਕਿਹੜੇ ਕਿਹੜੇ ਵੱਡੇ ਕਾਰਜ ਆ, ਉੱਥੇ ਖੜ੍ਹਨਾ ਚਾਹੀਦਾ, ਸੱਚ 'ਤੇ ਖੜ੍ਹਨਾ ਚਾਹੀਦਾ।
ਖਾਲਸਾ ਜੀ, ਲਾਸਟ ਸਵਾਲ ਲਵਾਂਗੇ, ਇਸੇ ਨੂੰ ਇੱਕ ਹੋਰ ਪਲੱਸ ਸਵਾਲ ਜੋੜ ਉਹ ਕਰਾਂਗਾ। ਜਿਸ ਤਰੀਕੇ ਦੇ ਨਾਲ ਬਾਣੇ ਦੀ ਇਹ ਗੱਲ ਚੱਲ ਰਹੀ ਹੈ ਕਿ ਨਿਹੰਗ ਸਿੰਘਾਂ ਵੱਲੋਂ ਕੁਛ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਕਹਿੰਦੇ ਨੇ ਕਈਆਂ ਨੇ, ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ ਕਿ ਬਿਜ਼ਨਸ ਚਲਾਉਣ ਦੇ ਲਈ, ਕੰਮ ਚਲਾਉਣ ਦੇ ਲਈ ਸਿਰਫ ਉਹ ਬਾਣਾ ਪਾ ਲੈਂਦੇ ਨੇ ਜਾਂ ਫਿਲਮਾਂ ਦੇ ਵਿੱਚ ਸ਼ੂਟ ਹੁੰਦਾ ਤਾਂ ਪਾਉਂਦੇ ਨੇ, ਫਿਰ ਬਾਅਦ ਦੇ ਵਿੱਚ ਮਰਿਆਦਾ ਨਹੀਂ ਰੱਖਦੇ ਹੈਗੇ, ਪੈਂਟ ਸ਼ਰਟਾਂ ਪਾਉਣੀਆਂ ਜਾਂ ਡਰਿੰਕ ਕਰਨੀ, ਇੱਦਾਂ ਦੇ ਸਿਰਫ ਆਪਣਾ ਫਿਲਮਾਂ ਦੇ ਵਿੱਚ ਜਾਂ ਗੀਤਾਂ ਦੇ ਵਿੱਚ ਆਉਣ ਵਾਸਤੇ ਉਹ ਬਾਣਾ ਪਾਉਂਦੇ ਨੇ, ਮਰਿਆਦਾ ਨੂੰ ਠੀਕ ਨਹੀਂ। ਉਹਨਾਂ ਨੂੰ ਕੁਝ ਕਹਿਣਾ ਚਾਹਾਂਗੇ, ਉਹਨਾਂ ਲੋਕਾਂ ਨੂੰ ਜਿਹੜੇ ਇੱਦਾਂ ਦੀ ਹਰਕਤਾਂ ਕਰਦੇ ਨੇ?
ਦੇਖੋ, ਇਹ ਬੜਾ ਵੱਡਾ ਵਿਸ਼ਾ ਹੈ ਜਾਂਚ ਦਾ ਵੀ ਜਿਹੜਾ ਬਾਣਾ ਬੜਾ ਉੱਚਾ ਸੁੱਚਾ ਹੈ ਨਾ, ਗੁਰੂ ਗੋਬਿੰਦ ਸਿੰਘ ਦਾ ਬਾਣਾ, ਬਾਣਾ ਪਾ ਕੇ ਆਪਾਂ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਬਾਣੇ 'ਚ। ਅਤੇ ਜੇ ਅਸੀਂ ਬਾਣਾ ਦਸ ਮਿੰਟ ਬਾਅਦ ਖੋਲ੍ਹ ਦਿੰਦੇ ਜਾਂ ਕੋਈ ਮਰਜ਼ਾਦਾ ਭੰਗ ਕਰਦੇ, ਉਹ ਬੜੀ ਗਲਤ ਗੱਲ ਆ। ਬਾਣੇ 'ਚ ਤਿਆਰ ਬਰ ਤਿਆਰ ਰਹਿ ਕੇ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸ਼ਸਤਰ ਦੇ ਧਾਰਨੀ ਹੋਈ ਹੈ, ਜਿਵੇਂ ਦਸਵੇਂ ਪਾਤਸ਼ਾਹ ਨੇ ਮਰਜ਼ਾਦਾ ਦੱਸੀ ਆ, ਉਸੇ ਮਰਜ਼ਾਦਾ 'ਚ ਰਹਿਣਾ ਚਾਹੀਦਾ। ਅੱਜ ਕੱਲ੍ਹ ਆਮ ਨਿਹੰਗ ਸਿੰਘ ਫਟਾਫਟ ਅੰਮ੍ਰਿਤ ਛਕ ਦੇ ਨਾਲ ਹੀ ਚੋਲਾ ਪਾ ਲੈਂਦੇ, ਉਹਨਾਂ ਮਰਜ਼ਾਦਾ ਬਾਰੇ ਨਹੀਂ ਪਤਾ ਲੱਗਦਾ। ਮਰਜ਼ਾਦਾ ਦਾ ਜਾ ਕੇ ਦਲ ਪੰਥਾਂ 'ਚ ਪਤਾ ਲੱਗਦਾ। ਜਿਵੇਂ ਜਿਵੇਂ ਆਪਾਂ ਵਿਚਰਦੇ ਹਾਂ, ਜਥਾ ਦਲਾਂ ਪੰਥਾਂ ਦੀ ਮਰਜ਼ਾਦਾ ਕਿਵੇਂ ਆ, ਜਿਵੇਂ ਉੱਥੇ ਘੋੜਸਵਾਰੀ ਸਿੱਖਦੇ ਆ, ਸ਼ਸਤਰ ਵਿੱਦਿਆ ਸਿੱਖਦੇ ਆ, ਪੰਥ ਦੀਆਂ ਸਾਰੀਆਂ ਮਰਜ਼ਾਦਾ ਸਿੱਖਦੇ ਆ, ਸਾਨੂੰ ਉਹ ਵੀ ਬੜੀਆਂ ਜ਼ਰੂਰੀ ਆ ਪੰਥ ਵਾਸਤੇ। ਅਤੇ ਕਿਉਂਕਿ ਅਸੀਂ ਜੇ ਸਿੱਖੀ ਦਾ ਪ੍ਰਚਾਰ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਨਾਲ ਸਾਰਿਆਂ ਨੂੰ ਜੋੜਨਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਸੀਂ ਫੌਜ ਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਅਤੇ ਤਾਂ ਹੀ ਅਸੀਂ ਤਿਆਰ ਬਰ ਤਿਆਰ ਰਹਿ ਸਕਦੇ ਜੇ ਅਸੀਂ ਬਾਣੀ ਬਾਣੇ ਦੇ ਧਾਰਨੀ ਹੋਵਾਂਗੇ। ਬਾਣੀ ਵੀ ਜ਼ਰੂਰੀ ਹੈ, ਸਿਮਰਨ ਵੀ ਜ਼ਰੂਰੀ ਹੈ। ਕਈ ਨਿਹੰਗ ਸਿੰਘ ਮੈਨੂੰ ਲੱਗਦਾ ਉੱਠ ਕੇ ਬਾਣੀ ਨਹੀਂ ਪੜ੍ਹਦੇ ਸਵੇਰੇ, ਟਾਈਮ ਨਾਲ ਇਸ਼ਨਾਨ ਹੀ ਨਹੀਂ ਕਰਦੇ, ਉਹ ਵੀ ਗਲਤ ਹੈ। ਅਸੀਂ ਬਾਣਾ ਪਾ ਕੇ ਅਤੇ ਸਾਨੂੰ ਐ ਸਿਮਰਨ ਨਿਤਨੇਮ ਸਵੇਰੇ ਉੱਠ ਕੇ ਤਿਆਰ ਬਰ ਤਿਆਰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਚੜ੍ਹਦੀ ਕਲਾ ਦਾ ਪ੍ਰਤੀਕ ਹੈ ਬਾਣਾ ਇਹ।
ਸੋ ਧੰਨਵਾਦ ਬਾਬਾ ਜੀ, ਤੁਸੀਂ ਇੰਨਾ ਸਮਾਂ ਦਿੱਤਾ ਤੇ ਜਾਣਕਾਰੀ ਦਿੱਤੀ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਜੀ ਆਪਣੇ ਨਾਲ ਬਾਬਾ ਕੁਲਵਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ, ਕਿਉਂਕਿ ਅੱਜ ਵੀ ਬਹੁਤ ਸਾਰੀਆਂ ਵੀਡੀਓ ਐਦਾਂ ਦੀ ਸਾਹਮਣੇ ਆਉਂਦੀਆਂ ਨੇ ਜਿੱਥੇ ਗੁਰੂ ਦੀ ਮਰਿਆਦਾ ਦੇ ਵਿੱਚ ਨਹੀਂ ਰਿਹਾ ਜਾਂਦਾ ਤੇ ਲੋਕੀ ਬੇਅਦਬੀਆਂ ਕਰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਜਿਸ ਤਰੀਕੇ ਦੇ ਨਾਲ ਜੋ ਵੀ ਹੁੰਦਾ, ਬਹੁਤ ਸਾਰੀਆਂ ਵੀਡੀਓ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਉਂਦੀਆਂ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Sattrang Kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।